ਸਰਦਾਰ ਅਵਤਾਰ ਸਿੰਘ ਜੀ, ਕੈਨੇਡਾ ਦੇ ਵਿੱਚ ਵਕੀਲਾਂ ਨੂੰ ਧਮਕੀਆਂ ਆ ਰਹੀਆਂ ਹੈਗੀਆਂ ਨੇ, ਖਾਸ ਕਰਕੇ ਫਿਰੌਤੀ ਮੰਗੀ ਜਾ ਰਹੀ ਹੈਗੀ ਆ ਉਹਨਾਂ ਤੋਂ। ਕੀ ਆਪਾਂ ਕਹਿ ਸਕਦੇ ਹਾਂ ਕਿ ਜਿਹੋ ਜਿਹਾ ਸਿਸਟਮ ਭਾਰਤ ਦੇ ਵਿੱਚ ਚੱਲਦਾ ਹੈ ਜਾਂ ਪੰਜਾਬ ਦੇ ਵਿੱਚ ਵੀ ਕਾਫੀ ਜ਼ਿਆਦਾ ਕੁਝ ਐਕਟਿਵ ਹੋਇਆ ਹੈ, ਕੀ ਉਸੇ ਤਰੀਕੇ ਦੇ ਨਾਲ ਉਹ ਉਸੇ ਪੈਟਰਨ ਤੇ ਕੈਨੇਡਾ 'ਚ ਵੀ ਹੋ ਰਿਹਾ ਹੈ?
ਸੋ ਇੱਕ ਕਪਿਲ ਸ਼ਰਮਾ ਜਿਹੜੇ ਕਮੇਡੀਅਨ ਹੈਗੇ ਆ, ਪੰਜਾਬੀ ਨੇ, ਉਹਨਾਂ ਦੇ ਕੈਫੇ ਤੇ ਤਿੰਨ ਵਾਰ ਆ ਜਿਹੜੀ ਉਹ ਗੋਲੀਬਾਰੀ ਹੋ ਚੁੱਕੀ ਹੈਗੀ ਆ।
ਜੀ। ਹੂੰ
ਸੋ ਮੇਰਾ ਖਿਆਲ ਵੀ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਹੋਣਗੇ ਵੀ ਅਸੀਂ ਤੁਹਾਡਾ ਕੈਫੇ ਨਹੀਂ ਚੱਲਣ ਦੇਵਾਂਗੇ, ਵੀ ਭਾਰਤ ਵਿੱਚ ਆ ਜਿਹੜੇ ਪੈਸੇ ਦਿੱਤੇ ਜਾਣ।
ਜੀ। ਹੂੰ
ਸੋ ਇਹ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਕ੍ਰਿਮੀਨਲ ਜਿਹੜੀ ਐਕਟੀਵਿਟੀ ਵਾਲੇ ਲੋਕ ਹੈਗੇ ਆ, ਉਹ ਕੈਨੇਡਾ ਵਿੱਚ ਵੀ, ਭਾਰਤ ਤੋਂ ਬਾਅਦ ਕੈਨੇਡਾ ਵਿੱਚ ਵੀ ਇਸ ਤਰ੍ਹਾਂ ਦੀਆਂ ਫਿਰੌਤੀਆਂ ਦੇ ਬਿਜ਼ਨਸ ਵਿੱਚ ਸ਼ਾਮਲ ਨੇ।
ਹੂੰ ਹੂੰ
ਇਹ ਇੱਕ ਬਿਜ਼ਨਸ ਦੇ ਵਾਂਗ ਵੱਧ ਰਿਹਾ ਹੈਗਾ ਵੀ ਅਮੀਰ ਪੰਜਾਬੀਆਂ ਦੇ ਘਰਾਂ ਤੇ ਫਾਇਰਿੰਗ ਹੁੰਦੀ ਆ, ਉਹਨਾਂ ਤੋਂ ਪੈਸੇ ਮੰਗੇ ਜਾਂਦੇ ਹੈਗੇ ਆ।
ਹੂੰ ਹੂੰ
ਸੋ ਬਹੁਤ ਸਾਰੇ ਲੋਕ ਆ ਜਿਹੜੇ ਉਹ ਡਰਦੇ ਮਾਰੇ ਪੈਸੇ ਦੇ ਵੀ ਦਿੱਤੇ ਜਾਂਦੇ ਹੈਗੇ ਆ।
ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ, ਮਹਾਰਾਸ਼ਟਰ ਦੇ ਵਿੱਚ ਇੱਕ ਘਟਨਾ ਵਾਪਰਦੀ ਹੈਗੀ ਹੈ ਜਿੱਥੇ ਜਿਹੜੀ ਪੁਲਿਸ ਕਰਮੀਆਂ ਦੇ ਉੱਤੇ ਐਫ ਆਈ ਆਰ ਹੁੰਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਇਹਦੀ ਕਾਫੀ ਚਰਚਾ ਜਿਹੜੀ ਸੋਸ਼ਲ ਮੀਡੀਆ ਤੇ ਵੀ ਹੋ ਰਹੀ ਹੈ ਔਰ ਸਿੱਖਾਂ ਨੂੰ ਸੋਚਣ ਤੇ ਮਜਬੂਰ ਕਰਦੀ ਹੈਗੀ ਹੈ ਇਹ ਘਟਨਾ। ਕੀ ਕੁਝ ਹੈ ਇਸ ਘਟਨਾ ਦੇ ਵਿੱਚ ਤੇ ਕਿਵੇਂ ਆਪਾਂ ਇਸ ਨੂੰ ਸਿੱਖ ਪੱਖ ਤੋਂ ਕਿਵੇਂ ਸੋਚ ਸਕਦੇ ਹਾਂ, ਕਿਵੇਂ ਸਾਨੂੰ ਇਸ ਤਰੀਕੇ ਦਾ ਲੱਗਦਾ ਹੈ ਕਿ ਕੀ ਕਾਨੂੰਨ ਜਿਹੜਾ ਹੈ ਜਾਂ ਸਿਸਟਮ ਜਿਹੜਾ ਹੈ ਸਾਰਿਆਂ ਲਈ ਬਰਾਬਰ ਹੈ?
ਹਾਂਜੀ ਹਾਂਜੀ ਹੁਣ ਤੁਸੀਂ ਦੇਖੋ ਸਾਡੇ ਸਾਹਮਣੇ ਇੱਕ ਘਟਨਾ ਹੈਗੀ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਉਹਨਾਂ ਦਾ ਇੱਕ ਕੋਈ ਸਾਥੀ ਆ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਆਪਣੇ ਉਹ ਕੁਝ ਸਾਥੀਆਂ ਨਾਲ, ਕੁਝ ਸਿੰਘਾਂ ਨਾਲ ਜਿਹੜਾ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਕੇ ਆ ਉਹ ਥਾਣੇ ਦੇ ਵਿੱਚ ਜਾ ਕੇ ਉਹਦੀ ਜਿਹੜੀ ਹੈਗੀ ਆ ਰਿਹਾਈ ਦੀ ਮੰਗ ਕਰਦੇ ਹੈਗੇ ਆ।
ਹੂੰ
ਸੋ ਉਸ ਕੇਸ ਨੂੰ ਕਿੰਨਾ ਵੱਡਾ ਹਊਆ ਬਣਾ ਕੇ ਹਮਲਾ ਕਰਤਾ ਥਾਣੇ ਤੇ, ਹਨਾ, ਦੇਸ਼ ਦਾ ਸੰਵਿਧਾਨ, ਦੇਸ਼ ਦੀ ਏਕਤਾ ਲਈ ਖਤਰਾ ਹੋ ਗਿਆ, ਜਾਣੀ ਜੋ ਕੁਝ ਵੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਿਆ ਗਿਆ ਕਿਉਂਕਿ ਉਹ ਇੱਕ ਸਿੱਖ ਨੌਜਵਾਨ ਹੈਗਾ। ਦੂਜੇ ਪਾਸੇ ਬਿਲਕੁਲ ਇਸੇ ਤਰ੍ਹਾਂ ਦੀ ਘਟਨਾ ਮਹਾਰਾਸ਼ਟਰ ਵਿੱਚ ਹੋਈ ਹੈਗੀ ਆ, ਉਹਦੇ ਵਿੱਚ ਹਿੰਦੂ ਨੌਜਵਾਨਾਂ ਥਾਣੇ ਤੇ ਹਮਲਾ ਕਰਦੇ ਹੈਗੇ ਆ। ਪਰ ਕੀ ਹੁੰਦਾ, ਥਾਣੇ ਤੇ ਹਮਲਾ ਕਰਨ ਵਾਲੇ ਹਿੰਦੂ ਨੌਜਵਾਨਾਂ ਤੇ ਪਰਚਾ ਨਹੀਂ ਹੁੰਦਾ, ਪੁਲਿਸ ਤੇ ਪਰਚਾ ਦਰਜ ਹੋ ਜਾਂਦਾ ਵੀ ਉਹਨਾਂ ਦੇ ਰਾਹ ਵਿੱਚ ਤੁਸੀਂ ਅੜਿੱਕਾ ਬਣੇ ਹੈਗੇ।
ਹੂੰ ਹੂੰ
ਸੋ ਮਹਾਰਾਸ਼ਟਰ ਵਿੱਚ ਇੱਕ ਘਟਨਾ ਵਾਪਰਦੀ ਹੈ। ਭਾਰਤੀ ਜਨਤਾ ਪਾਰਟੀ ਦਾ ਇੱਕ ਵਿੰਗ ਹੈਗਾ ਬਜਰੰਗ ਦਲ, ਜਿਹੜਾ ਕਿ ਆਮ ਤੌਰ ਤੇ ਦੰਗੇ ਕਰਾਉਣ ਜਾਂ ਹੋਰ ਇਸ ਕਿਸਮ ਦੀਆਂ ਘਟਨਾਵਾਂ ਕਰਨ ਲਈ ਜਿਹੜਾ ਮੰਨਿਆ ਜਾਂਦਾ ਹੈਗਾ।
ਜੀ।
ਬਜਰੰਗ ਦਲ ਦੇ ਪੰਦਰਾਂ ਬੰਦੇ ਆ ਜਿਹੜੇ ਇੱਕ ਥਾਣੇ ਵਿੱਚ ਜਾਂਦੇ ਹੈਗੇ ਆ।
ਹੂੰ
ਉੱਥੇ ਉਹ ਇਹ ਕਰਦੇ ਹੈਗੇ ਵੀ ਅਸੀਂ ਕੋਈ ਸ਼ਿਕਾਇਤ ਲੈ ਕੇ ਆਏ ਆ, ਜਿਹਦੇ ਖਿਲਾਫ ਸ਼ਿਕਾਇਤ ਲੈ ਕੇ ਆਏ ਆ ਉਹਦੇ ਉਹਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ।
ਜੀ।
ਸੋ ਦਸ ਪੰਦਰਾਂ ਬੰਦੇ ਥਾਣੇ ਵਿੱਚ ਆਉਂਦੇ ਆ, ਐਫ ਆਈ ਆਰ ਦਰਜ ਹੋ ਜਾਂਦੀ ਆ।
ਹੂੰ
ਸੋ ਕਿਉਂਕਿ ਥਾਣੇ ਦੀ ਇਮਾਰਤ ਛੋਟੀ ਹੈਗੀ ਆ, ਦਸ ਪੰਦਰਾਂ ਜਣੇ ਉੱਥੇ ਘੜਮੱਸ ਪਾ ਕੇ ਬੈਠੇ ਆ। ਕਿਸੇ ਇੱਕ ਪੁਲਿਸ ਆਫੀਸਰ ਨੇ ਕਹਿ ਦਿੱਤਾ ਵੀ ਤੁਸੀਂ ਦਰਵਾਜ਼ੇ ਵਿੱਚ ਖੜੇ ਹੋ, ਸਾਡੇ ਆਉਣ ਜਾਣ ਵਿੱਚ ਰੁਕਾਵਟ ਹੋ ਰਹੀ ਹੈ, ਜਾਂ ਤਾਂ ਤੁਸੀਂ ਕਿਤੇ ਸਾਈਡ ਤੇ ਬੈਠ ਜਾਓ ਜਾਂ ਫਿਰ ਬਾਹਰ ਆ ਜਿਹੜੀ ਪਾਰਕਿੰਗ ਵਗੈਰਾ 'ਚ ਕਰ ਲਓ, ਤੁਹਾਡੀ ਜਿਹੜਾ ਤੁਹਾਡੀ ਸ਼ਿਕਾਇਤ ਆ ਉਹ ਅਸੀਂ ਐਕਸੈਪਟ ਕਰ ਲਈ ਹੋਈ ਆ ਤੇ ਕਾਰਵਾਈ ਆ ਜਿਹੜੀ ਉਹ ਹੋ ਰਹੀ ਹੈ।
ਹੂੰ ਜੀ। ਹੂੰ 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 ਜੀ ਜੀ। ਹੂੰ
ਇਸੇ ਤੋਂ ਗੁੱਸਾ ਖਾ ਕੇ ਵੀ ਸਾਨੂੰ ਕਹਿਣ ਵਾਲੇ ਤੁਸੀਂ ਕੌਣ ਹੁੰਦੇ ਹੋ, ਹਾਂ।
ਵੀ ਅਸੀਂ ਦੇਸ਼ ਦੇ ਰਾਜੇ ਹਾਂ। ਹੂੰ
ਸੋ ਬਜਰੰਗ ਦਲ ਦੇ ਉਹਨਾਂ ਲੀਡਰਾਂ ਨੇ ਕਿਸੇ ਵੱਡੇ ਭਾਜਪਾ ਦੇ ਲੀਡਰ ਨੂੰ ਫੋਨ ਕਰਿਆ ਵੀ ਸਾਡੀ ਬੇਇੱਜ਼ਤੀ ਹੋ ਰਹੀ ਹੈ।
ਹੂੰ ਹੂੰ
ਉਸ ਭਾਜਪਾ ਦੇ ਲੀਡਰ ਦੀਆਂ ਹਦਾਇਤਾਂ ਤੇ ਤੁਸੀਂ ਦੇਖੋ ਉਹਨਾਂ ਬਜਰੰਗ ਦਲ ਦੇ ਨੇਤਾਵਾਂ ਨੂੰ ਰੋਕਣ ਵਾਲੇ ਪੁਲਿਸ ਵਾਲਿਆਂ ਤੇ ਕੇਸ ਦਰਜ ਹੋਇਆ, ਹਨਾ, ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ ਗਿਆ।
ਹੂੰ ਹੂੰ ਔਰ ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ ਗਿਆ। ਹੂੰ
ਇੱਧਰ ਅੰਮ੍ਰਿਤਪਾਲ ਸਿੰਘ ਤੇ ਕੇਸ ਦਰਜ ਹੋਇਆ। ਹੁਣ ਇਹ ਅੰਮ੍ਰਿਤਪਾਲ ਸਿੰਘ ਵੀ ਕਹਿ ਸਕਦਾ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਬੇਅਦਬੀ ਕਰੀ ਹੈਗੀ ਆ, ਤੁਸੀਂ ਸਾਡੇ ਰਾਹ ਵਿੱਚ ਅੜਿੱਕਾ ਬਣੇ ਹੈਗੇ, ਵੀ ਪੁਲਿਸ ਵਾਲਿਆਂ ਤੇ ਕੇਸ ਦਰਜ ਕੀਤਾ ਜਾਵੇ।
ਹੂੰ ਹੂੰ
ਇੱਥੇ ਉਲਟ ਹੋ ਰਿਹਾ, ਇੱਥੇ ਜਿਹੜੇ ਬਾਹਰੋਂ ਆਏ ਆ ਉਹਨਾਂ ਤੇ ਐਨ ਐਸ ਏ ਲੱਗ ਰਹੀ ਹੈ, ਉਹ ਦੂਜੇ ਪਾਸੇ ਉਹ ਹਿੰਦੂ ਨੌਜਵਾਨ ਨੇ, ਉਹਨਾਂ ਦੀਆਂ ਸ਼ਿਕਾਇਤਾਂ ਤੇ ਪੁਲਿਸ ਤੇ ਕੇਸ ਦਰਜ ਕਰ ਲਿਆ ਗਿਆ,
ਹੂੰ ਹੂੰ ਜੀ ਹੂੰ ਔਰ ਇਹ ਪਹਿਲੀ ਵਾਰ ਨਹੀਂ ਹੋਇਆ, ਆਪਾਂ ਦੇਖਿਆ ਸੀ ਕਿ ਨੂੰਹ ਦੇ ਵਿੱਚ ਥਾਣੇ ਤੇ ਹਮਲਾ ਹੁੰਦਾ, ਦੋ ਬੰਦੇ ਮਾਰ ਦਿੱਤੇ ਜਾਂਦੇ, ਐਨ ਐਸ ਏ ਉੱਥੇ ਵੀ ਨਹੀਂ ਲੱਗੀ।
ਮਾਰੇ ਦਿੱਤੇ ਜਾਂਦੇ ਆ। ਨਹੀਂ ਲੱਗਿਆ, ਨਹੀਂ ਲੱਗਿਆ।
ਹੂੰ
ਉਲਟਾ ਜਿਹੜਾ ਹੈਗਾ ਉਹਨਾਂ ਨੂੰ ਪੰਦਰਾਂ ਦਿਨਾਂ ਬਾਅਦ ਜ਼ਮਾਨਤਾਂ ਮਿਲ ਗਈਆਂ ਜਿਨ੍ਹਾਂ ਨੇ ਨੂੰਹ ਦੇ ਕਤਲਕਾਂਡ ਵਿੱਚ ਜਿਹੜਾ ਹਿੱਸਾ ਲਿਆ ਸੀਗਾ।
ਹੂੰ ਜੀ ਹੂੰ
ਇਸੇ ਤਰ੍ਹਾਂ ਦਾ ਇੱਕ ਹੋਰ ਕੇਸ ਹੈਗਾ, ਦਿੱਲੀ ਦੇ ਕਾਨੂੰਨ ਮੰਤਰੀ ਹੈਗੇ ਆ ਕਪਿਲ ਮਿਸ਼ਰਾ, ਉਹਨਾਂ ਤੇ ਇੱਕ ਅਦਾਲਤ ਨੇ, ਹੇਠਲੀ ਅਦਾਲਤ ਨੇ ਕਿਹਾ ਸੀਗਾ ਵੀ ਵੀਹ ਸੌ ਵੀਹ ਦੇ ਦਿੱਲੀ ਵਾਲੇ ਕਤਲੇਆਮ ਵਿੱਚ ਇਹਨਾਂ ਦੇ ਖਿਲਾਫ ਜਾਂਚ ਕੀਤੀ ਜਾਵੇ, ਵੀ ਇਹਨਾਂ ਦਾ ਰੋਲ ਆ ਜਿਹੜਾ ਸਾਡੇ ਸਾਹਮਣੇ ਆਇਆ ਹੈਗਾ, ਸ਼ੱਕੀ ਹੈਗਾ।
ਜੀ ਹੂੰ ਹੂੰ ਜੀ ਜੀ ਸ਼ੱਕੀ ਹੈਗਾ ਜੀ ਜੀ ਹੂੰ
ਹੁਣ ਉਹ ਤੋਂ ਇੱਕ ਵੱਡੀ ਸੈਸ਼ਨ ਅਦਾਲਤ ਨੇ ਕਹਿ ਦਿੱਤਾ ਵੀ ਕਪਿਲ ਮਿਸ਼ਰਾ ਦੀ ਜਾਂਚ ਕਰਾਉਣ ਦੀ ਕੋਈ ਲੋੜ ਨਹੀਂ ਹੈ।
ਹੂੰ
ਜਦੋਂ ਇਨੀਸ਼ੀਅਲੀ ਇੱਕ ਅਦਾਲਤ ਇਹ ਆਬਜ਼ਰਵ ਕਰ ਰਹੀ ਹੈਗੀ ਆ ਵੀ ਇਹਨਾਂ ਦਾ ਰੋਲ ਸ਼ੱਕੀ ਹੈਗਾ, ਵੀ ਇਹਨਾਂ ਤੇ ਕੇਸ ਦਰਜ ਆ, ਉਹਦੀ ਕਾਰਵਾਈ ਕੀਤੀ, ਹਾਲਾਂਕਿ ਕੇਸ ਦਰਜ ਵੀ ਨਹੀਂ ਕਰ ਰਹੇ।
ਜੀ ਜੀ ਹੂੰ ਫਿਰ ਫਿਰ ਜੇ ਆਪਾਂ ਕਹੀਏ ਕਿ ਜਿਹੜੇ ਲੋਕ ਇਹਨਾਂ ਪੋਸਟਾਂ ਤੇ ਹੁੰਦੇ ਨੇ ਫਿਰ ਉਹ ਉਹਦੀ ਵਰਤੋਂ ਕਰਦੇ ਨੇ, ਇਹਦਾ ਸਿੱਧ ਹੋ ਗਿਆ ਨਾ, ਤੇ ਫਿਰ ਕੀ ਇਦਾਂ ਦੇ ਲੋਕਾਂ ਨੂੰ ਇਸ ਤਰੀਕੇ ਦੀਆਂ ਉੱਚ ਪੋਸਟ ਪੱਧਰੀ ਪੋਸਟਾਂ ਜਿਹੜੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ?
ਹਾਂ ਬਿਲਕੁਲ ਬਿਲਕੁਲ,
ਇਹ ਪਹਿਲਾ ਕੇਸ ਨਹੀਂ, ਇਸ ਤੋਂ ਪਹਿਲਾਂ ਆਪਾਂ ਦੇਖਿਆ ਯੂਪੀ 'ਚ ਜਿਹੜਾ ਹੋਇਆ ਸੀ ਕਪਿਲ ਮਿਸ਼ਰਾ ਵਾਲਾ, ਜਾਂ ਇਸ ਤੋਂ ਪਹਿਲਾਂ ਜਿਹੜੇ ਕਿ ਟੋਨੀ ਮੇਰਾ ਖਿਆਲ ਹੈਗੇ ਮੰਤਰੀ, ਉਹਨਾਂ ਵਾਲਾ ਜਿਹੜਾ ਹੋਇਆ ਸੀ ਚੱਕਰ।
ਹਾਂਜੀ ਹਾਂ, ਉਹਨਾਂ ਉਹਨਾਂ ਦਾ ਸੀ।
ਜੀ
ਹਾਂਜੀ ਹਾਂਜੀ। ਸੋ ਇਹ ਤੁਸੀਂ ਦੇਖੋ ਵੀ ਇਹ ਆਨੰਦ ਮਾਣ ਰਹੇ ਆ ਸੱਤਾ ਦਾ ਔਰ ਅਦਾਲਤਾਂ ਨੂੰ ਪ੍ਰਭਾਵਿਤ ਕਰ ਰਹੇ ਹੈਗੇ ਆ।
ਹੂੰ
ਹੁਣ ਅਦਾਲਤ ਨੇ ਇਹ ਸਿਰਫ ਇਹ ਗੱਲ ਕਰਕੇ ਕਿਹਾ ਵੀ ਉਹ ਭਾਰਤੀ ਜਨਤਾ ਪਾਰਟੀ ਦਾ ਵੱਡਾ ਲੀਡਰ ਹੈ ਤੇ ਉਹਦਾ ਜਿਹੜਾ ਹੈਗਾ ਕਾਨੂੰਨ ਮੰਤਰੀ ਹੈਗਾ ਨਾ, ਸੋ ਤੁਸੀਂ ਅਦਾਲਤ ਘੱਟੋ ਘੱਟ ਜਾਂਚ ਤਾਂ ਕਰਾਵੇ ਨਾ, ਜੇ ਉਹ ਨਿਰਦੋਸ਼ ਸਾਬਤ ਹੋਇਆ ਤਾਂ ਉਹਨੂੰ ਬਾਅਦ ਚੋਂ ਬਰੀ ਕਰਤਾ ਜਾ ਸਕਦਾ ਹੈਗਾ।
ਜੀ ਜੀ
ਤੇ ਤੁਸੀਂ ਦੇਖੋ ਵੀ ਉਹਦੇ ਖਿਲਾਫ ਜਾਂਚ ਕਰਨ ਨੂੰ ਵੀ ਰੋਕ ਦਿੱਤਾ ਗਿਆ ਹੈਗਾ।
ਜੀ
ਦੂਸਰੇ ਪਾਸੇ ਸਿੱਖਾਂ ਤੇ ਐਨ ਐਸ ਏ ਲਗਾ ਕੇ ਜਾਂ ਹੋਰ ਕੇਸ ਪਾ ਕੇ ਜਿਹੜਾ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ ਜਾਂਦਾ ਹੈ।
ਜੀ ਬਿਲਕੁਲ ਜੀ। ਤੇ ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਦਿੱਲੀ ਸਰਕਾਰ ਦੇ ਵੱਲੋਂ ਉੱਨੀ ਸੌ ਚੁਰਾਸੀ ਦੇ ਜਿਹੜੇ ਪੀੜਤ ਹੈਗੇ ਨੇ ਉਹਨਾਂ ਨੂੰ ਨੌਕਰੀਆਂ ਦੇਣ ਦੀ ਜਿਹੜੀ ਗੱਲ ਹੈ ਕਹੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ, ਸੋ ਇਹ ਚੰਗੀ ਗੱਲ ਹੈਗੀ ਆ, ਚਾਹੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਕੀਤਾ ਗਿਆ ਹੈਗਾ।
ਜੀ
ਸੋ ਦਿੱਲੀ ਦੇ ਕਤਲੇਆਮ ਦੇ ਪੀੜਤ ਸਿੱਖਾਂ ਨੂੰ, ਜਿਨ੍ਹਾਂ ਦੇ ਹਲੇ ਵੀ ਜ਼ਖਮ ਅੱਲੇ ਹੈਗੇ ਆ, ਸੋ ਜਿਨ੍ਹਾਂ ਨੂੰ ਬਹੁਤਾ ਜਿਹੜਾ ਕਹਿੰਦੇ ਹੁੰਦੇ ਵੀ ਉਸ ਤਰ੍ਹਾਂ ਦਾ ਇਨਸਾਫ ਵੀ ਨਹੀਂ ਮਿਲਿਆ, ਜਿਨ੍ਹਾਂ ਦੋਸ਼ੀਆਂ ਨੇ ਉਹਨਾਂ ਦੇ ਘਰਦਿਆਂ ਨੂੰ ਕਤਲ ਕਰਿਆ ਸੀ ਜਾਂ ਉਹਨਾਂ ਦੀ ਬੇਪਤੀ ਕਰੀ ਸੀ, ਉਹ ਕੋਈ ਇਨਸਾਫ ਨਹੀਂ ਮਿਲਿਆ।
ਹੂੰ ਜੀ ਜੀ
ਸੋ ਇੱਕ ਦੋ ਬੰਦਿਆਂ ਨੂੰ ਜਿਹੜੀਆਂ ਹੈਗੀਆਂ ਸਜ਼ਾਵਾਂ ਹੋਈਆਂ ਸੀ, ਉਹ ਵੀ ਜ਼ਮਾਨਤਾਂ ਤੇ ਬਾਹਰ ਆ ਕੇ ਜਾਂ ਕੁਝ ਹੋਰ ਹੈਗਾ। ਸੋ ਜੇ ਦਿੱਲੀ ਦੀ ਰੇਖਾ ਗੁਪਤਾ ਸਰਕਾਰ ਨੇ ਇਹ ਕਦਮ ਚੁੱਕਿਆ ਹੈਗਾ ਵੀ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਜਿਹੜੇ ਹੈਗੇ ਆ ਪੀੜਤ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ, ਤਾਂ ਘੱਟੋ ਘੱਟ ਇਹ ਕੁਛ ਨਾ ਕੁਛ ਉਹਨਾਂ ਪਰਿਵਾਰਾਂ ਨੂੰ ਆਰਥਿਕ ਤੌਰ ਤੇ ਠੁੰਮਣਾ ਦੇਣ ਵਾਲੀ ਇੱਕ ਗੱਲ ਹੋਵੇਗੀ।
ਜੀ ਹੂੰ ਜੀ ਹੂੰ ਹੂੰ ਜੀ
ਸੋ ਉਹਨਾਂ ਨੂੰ ਸਤਿਕਾਰਤ ਨੌਕਰੀਆਂ, ਜਿਹੜਾ ਉਹਨਾਂ ਦੇ ਪਰਿਵਾਰ ਦੀ ਆਰਥਿਕ ਹਾਲਤ ਨੂੰ ਸੁਧਾਰਨ ਵਾਲੀ ਘੱਟੋ ਘੱਟ ਇੰਨੀ ਕੁ ਤਨਖਾਹ ਵਾਲੀਆਂ ਨੌਕਰੀਆਂ ਜਿਹੜੀਆਂ ਹੈਗੀਆਂ ਮਿਲਣੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜੇ ਹੈਗੇ ਆ ਵੀ ਉਹ ਹਰ ਰੋਜ਼ ਦਾ ਦਰਦ ਸਹਿ ਰਹੇ ਹੈਗੇ ਆ, ਉਹ ਹਰ ਰੋਜ਼ ਦਾ ਦਰਦ ਖਤਮ ਹੋ ਸਕੇ ਤੇ ਉਹ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਕੋਈ ਐਸੈਟਸ ਆ ਜਿਹੜੇ ਉਹ ਇਕੱਠੇ ਕਰ ਸਕਣ ਜਿਨ੍ਹਾਂ ਨੇ ਕਤਲੇਆਮ ਵਿੱਚ ਹਿੱਸਾ ਲਿਆ ਸੀ।
ਹੂੰ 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 ਜੀ ਬਿਲਕੁਲ ਜੀ। ਤੇ ਗੱਲ ਹੁਣ ਆਪਾਂ ਕਰ ਲੈਂਦੇ ਹਾਂ ਇੰਟਰਨੈਸ਼ਨਲ ਪੱਧਰ ਤੇ ਕੀ ਕੁਝ ਚੱਲ ਰਿਹਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੈਨੇਡਾ ਦੇ ਵਿੱਚ ਵਕੀਲਾਂ ਨੂੰ ਧਮਕੀਆਂ ਆ ਰਹੀਆਂ ਹੈਗੀਆਂ ਨੇ, ਖਾਸ ਕਰਕੇ ਫਿਰੌਤੀ ਮੰਗੀ ਜਾ ਰਹੀ ਹੈਗੀ ਆ ਉਹਨਾਂ ਤੋਂ। ਕੀ ਆਪਾਂ ਕਹਿ ਸਕਦੇ ਹਾਂ ਕਿ ਜਿਹੋ ਜਿਹਾ ਸਿਸਟਮ ਭਾਰਤ ਦੇ ਵਿੱਚ ਚੱਲਦਾ ਹੈ ਜਾਂ ਪੰਜਾਬ ਦੇ ਵਿੱਚ ਵੀ ਕਾਫੀ ਜ਼ਿਆਦਾ ਕੁਝ ਐਕਟਿਵ ਹੋਇਆ ਹੈ, ਕੀ ਉਸੇ ਤਰੀਕੇ ਦੇ ਨਾਲ ਉਹ ਉਸੇ ਪੈਟਰਨ ਤੇ ਕੈਨੇਡਾ 'ਚ ਵੀ ਹੋ ਰਿਹਾ ਹੈ, ਤੇ ਕੀ ਕੁਝ ਸਰਕਾਰ ਦੇ ਕੋਲੋਂ ਕੀ ਮੰਗਾਂ ਰੱਖੀਆਂ ਜਾ ਰਹੀਆਂ ਨੇ?
ਹਾਂਜੀ ਹਾਂਜੀ ਹੁਣ ਕੁਝ ਵਕੀਲਾਂ ਨੂੰ ਧਮਕੀਆਂ ਆਈਆਂ ਨੇ ਵੀ ਸਾਨੂੰ ਜਿਹੜੇ ਹੈਗੇ ਪੈਸੇ ਦਿਓ, ਲਗਾਤਾਰ ਗੋਲੀਆਂ ਬਾਰੀਆਂ ਹੋ ਰਹੀਆਂ।
ਹੂੰ
ਸੋ ਇੱਕ ਕਪਿਲ ਸ਼ਰਮਾ ਜਿਹੜੇ ਕਮੇਡੀਅਨ ਹੈਗੇ ਆ, ਪੰਜਾਬੀ ਨੇ, ਉਹਨਾਂ ਦੇ ਕੈਫੇ ਤੇ ਤਿੰਨ ਵਾਰ ਆ ਜਿਹੜੀ ਉਹ ਗੋਲੀਬਾਰੀ ਹੋ ਚੁੱਕੀ ਹੈਗੀ ਆ।
ਜੀ ਹੂੰ
ਸੋ ਮੇਰਾ ਖਿਆਲ ਵੀ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਹੋਣਗੇ ਵੀ ਅਸੀਂ ਤੁਹਾਡਾ ਕੈਫੇ ਨਹੀਂ ਚੱਲਣ ਦੇਵਾਂਗੇ, ਵੀ ਭਾਰਤ ਵਿੱਚ ਆ ਜਿਹੜੇ ਪੈਸੇ ਦਿੱਤੇ ਜਾਣ।
ਜੀ ਹੂੰ
ਸੋ ਇਹ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਕ੍ਰਿਮੀਨਲ ਜਿਹੜੀ ਐਕਟੀਵਿਟੀ ਵਾਲੇ ਲੋਕ ਹੈਗੇ ਆ, ਉਹ ਕੈਨੇਡਾ ਵਿੱਚ ਵੀ, ਭਾਰਤ ਤੋਂ ਬਾਅਦ ਕੈਨੇਡਾ ਵਿੱਚ ਵੀ ਇਸ ਤਰ੍ਹਾਂ ਦੀਆਂ ਫਿਰੌਤੀਆਂ ਦੇ ਬਿਜ਼ਨਸ ਵਿੱਚ ਸ਼ਾਮਲ ਨੇ।
ਹੂੰ ਹੂੰ
ਸੋ ਕੈਨੇਡਾ ਦੇ ਜਿਨ੍ਹਾਂ ਵਕੀਲਾਂ ਨੂੰ ਤੇ ਹੋਰ ਲਾਇਰਸ ਨੂੰ ਇਹ ਧਮਕੀਆਂ ਆਈਆਂ, ਉਹਨਾਂ ਨੇ ਮੰਗ ਕੀਤੀ ਹੈਗੀ ਆ ਵੀ ਇਹ ਐਕਸਟੋਰਸ਼ਨ ਵਾਲੀਆਂ ਘਟਨਾਵਾਂ ਨੂੰ ਟੈਰਰਿਜ਼ਮ ਐਲਾਨਿਆ ਜਾਵੇ ਤੇ ਇਹਨਾਂ ਨੂੰ ਜਿਹੜੇ ਦੋਸ਼ੀ ਫੜੇ ਜਾਂਦੇ ਆ ਜਾਂ ਪਿਨ ਪੁਆਇੰਟ ਹੁੰਦੇ ਆ, ਐਂਟੀ ਟੈਰਰਿਸਟ ਜਿਹੜੇ ਲਾਅ ਦੇ ਅਧੀਨ ਆ, ਇਹਨਾਂ ਤੇ ਕਾਰਵਾਈ ਹੋਵੇ ਤਾਂ ਕਿ ਉਹਨਾਂ ਨੂੰ ਡਿਸਕਰੇਜ ਕੀਤਾ ਜਾ ਸਕੇ ਵੀ ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਵਿੱਚ ਸ਼ਾਮਲ ਨਾ ਹੋਣ।
ਹੂੰ ਹੂੰ
ਸੋ ਇਹ ਕੈਨੇਡਾ ਵਿੱਚ ਆ ਜਿਹੜਾ ਬਹੁਤ ਵੱਡੀ ਪੱਧਰ ਤੇ ਇਹ ਇੱਕ ਬਿਜ਼ਨਸ ਦੇ ਵਾਂਗ ਵੱਧ ਰਿਹਾ ਹੈਗਾ ਵੀ ਅਮੀਰ ਪੰਜਾਬੀਆਂ ਦੇ ਘਰਾਂ ਤੇ ਫਾਇਰਿੰਗ ਹੁੰਦੀ ਆ, ਉਹਨਾਂ ਤੋਂ ਪੈਸੇ ਮੰਗੇ ਜਾਂਦੇ ਹੈਗੇ ਆ।
ਹੂੰ ਹੂੰ
ਸੋ ਬਹੁਤ ਸਾਰੇ ਲੋਕ ਆ ਜਿਹੜੇ ਉਹ ਡਰਦੇ ਮਾਰੇ ਪੈਸੇ ਦੇ ਵੀ ਦਿੱਤੇ ਜਾਂਦੇ ਹੈਗੇ ਆ।
ਜੀ
ਇੱਕ ਸਿੱਖ ਨੌਜਵਾਨ ਦਾ ਜਿਹੜਾ ਕਤਲ ਵੀ ਹੋਇਆ ਸੀ, ਮੈਨੂੰ ਉਹਨਾਂ ਦਾ ਨਾਂ ਭੁੱਲ ਗਿਆ, ਛੇ ਕੁ ਮਹੀਨੇ ਪਹਿਲਾਂ ਜਿਹੜਾ ਹੈਗਾ ਉਹਨਾਂ ਦਾ ਕਤਲ ਵੀ ਹੈ ਜਿਹੜਾ ਹੋਇਆ।
ਹੂੰ ਹੂੰ ਹੂੰ
ਸੋ ਉਹ ਉਹਨਾਂ ਦਾ ਵੀ ਇਸੇ ਗੱਲ 'ਚ ਹੋਇਆ, ਉਹਨਾਂ ਦੇ ਪਰਿਵਾਰ ਨੇ ਦੱਸਿਆ ਸੀਗਾ ਵੀ ਸਾਨੂੰ ਹਾਂ ਵੀ ਧਮਕੀਆਂ ਆਉਂਦੀਆਂ ਸੀ ਪੈਸਿਆਂ ਲਈ, ਪਰ ਕਤਲ ਤੋਂ ਬਾਅਦ ਕਹਿੰਦੇ ਵੀ ਹੁਣ ਤਾਂ ਅਸੀਂ ਗਵਾ ਚੁੱਕੇ ਹਾਂ ਸਾਰਾ ਕੁਝ, ਅਸੀਂ ਪਹਿਲਾਂ ਪੁਲਿਸ ਨੂੰ ਕਿਹਾ ਸੀਗਾ ਵੀ ਕੋਈ ਪ੍ਰੋਟੈਕਸ਼ਨ ਵਗੈਰਾ ਦਿੱਤੀ ਜਾਵੇ, ਪਰ ਕੋਈ ਪ੍ਰੋਟੈਕਸ਼ਨ ਨਹੀਂ ਦਿੱਤੀ ਗਈ।
ਐਕਸਟੋਰਸ਼ਨ ਵਾਲਾ ਮਸਲਾ। ਹੂੰ ਹੂੰ ਜੀ ਜੀ ਹੂੰ ਜੀ ਬਿਲਕੁਲ ਜੀ। ਤੇ ਹੁਣ ਗੱਲ ਬੰਗਲਾਦੇਸ਼ ਦੀ ਕਰ ਲੈਂਦੇ ਹੈਗੇ ਆ। ਬੰਗਲਾਦੇਸ਼ ਦੇ ਵਿੱਚ ਜਿਹੜੀ ਇੰਟਰਮ ਗਵਰਨਮੈਂਟ ਜਿਹੜੀ ਹੈ ਚੱਲ ਰਹੀ ਹੈਗੀ ਆ, ਉਹਨਾਂ ਦੇ ਵੱਲੋਂ ਕਨਸਟੀਟਿਊਸ਼ਨ ਨੂੰ ਰੀਫਾਰਮ ਨੂੰ ਲੈ ਕੇ ਕਾਫੀ ਜ਼ਿਆਦਾ ਡਿਬੇਟ ਜਾਂ ਚਰਚਾ ਜਿਹੜੀ ਹੈ ਉਹ ਹੋ ਰਹੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਪੂਰਾ ਮਸਲਾ ਹੈ ਕੀ? ਕੀ ਕਿਤੇ ਨਾ ਕਿਤੇ ਇਨਡਾਇਰੈਕਟਲੀ ਇਸੇ ਨੂੰ ਹੀ ਅੱਗੇ ਕੰਟੀਨਿਊ ਕਰਨ ਦੇ ਲਈ ਇੰਨਾ ਸਮਾਂ ਦਿੱਤਾ ਜਾ ਰਿਹਾ ਜਾਂ ਕੀ ਕੁਝ ਹੋ ਰਿਹਾ ਹੈ?
ਹਾਂਜੀ ਹਾਂਜੀ ਕਿਉਂਕਿ ਇਨੀਸ਼ੀਅਲੀ ਜਦੋਂ ਸ਼ੇਖ ਹਸੀਨਾ ਨੂੰ ਗੱਦੀ ਤੋਂ ਲਾਹ ਕੇ ਇੰਟਰਮ ਗਵਰਨਮੈਂਟ ਆਈ ਸੀ ਤਾਂ ਕੁਝ ਸਮਾਂ ਬਾਅਦ ਸੀਗਾ ਵੀ ਛੇ ਮਹੀਨੇ ਜਾਂ ਸੱਤ ਅੱਠ ਮਹੀਨੇ ਤੱਕ ਨਵਾਂ ਕਨਸਟੀਟਿਊਸ਼ਨ ਲਾਗੂ ਕੀਤਾ ਜਾਵੇਗਾ।
ਹੂੰ
ਸੋ ਉਸ ਕਨਸਟੀਟਿਊਸ਼ਨ ਦੇ ਅਧੀਨ ਆ ਜਿਹੜੀਆਂ ਚੋਣਾਂ ਹੋਣਗੀਆਂ, ਜਿਹਦੇ ਵਿੱਚ ਵਿਦਿਆਰਥੀ ਔਰ ਨੌਜਵਾਨ ਆ ਜਿਹੜੇ ਹਿੱਸਾ ਲੈਣਗੇ। ਹੁਣ ਇਹ ਆ ਰਿਹਾ ਹੈਗਾ ਵੀ ਕਨਸਟੀਟਿਊਸ਼ਨ ਰਿਫਾਰਮਸ ਲਈ ਪਹਿਲਾਂ ਇੱਕ ਰੈਫਰੈਂਡਮ ਕਰਾਇਆ ਜਾਵੇਗਾ ਵੀ ਆਇਆ ਸਾਨੂੰ ਕਨਸਟੀਟਿਊਸ਼ਨਲ ਰਿਫਾਰਮਸ ਚਾਹੀਦੇ ਵੀ ਹੈਗੇ ਜਾਂ ਨਹੀਂ ਚਾਹੀਦੇ, ਵੀ ਉਸ ਰੈਫਰੈਂਡਮ ਦੇ ਜਿਹੜੇ ਰਿਜ਼ਲਟ ਹੋਣਗੇ ਉਹਨਾਂ ਦੇ ਹਿਸਾਬ ਨਾਲ ਜਿਹੜਾ ਕਨਸਟੀਟਿਊਸ਼ਨਲ ਰਿਫਾਰਮ ਆ ਉਹ ਕੀਤਾ ਜਾਊਗਾ। ਸੋ ਵਿਦਿਆਰਥੀਆਂ ਤੇ ਪੋਲੀਟੀਕਲ ਐਕਟਿਵਿਸਟ ਵੱਲੋਂ ਕੀਤਾ ਜਾ ਰਿਹਾ ਵੀ ਇਹ ਡਿਲੇ ਕਰਨ ਦਾ ਇੱਕ ਟੈਕਟਿਕਸ ਹੈਗਾ ਜਿਹੜੀ ਯੂਨਿਸ ਸਰਕਾਰ ਆ। ਵੈਸੇ ਤਾਂ ਮਿਸਟਰ ਯੂਨਿਸ ਨੇ ਕਿਹਾ ਸੀ ਵੀ ਮੈਂ ਪ੍ਰਧਾਨ ਮੰਤਰੀ ਦੇ ਇਸ ਜਿਹੜੇ ਅਹੁਦੇ ਤੇ ਰਹਿਣਾ ਨਹੀਂ ਚਾਹੁੰਦਾ ਕਿਉਂਕਿ ਮੇਰੇ ਆਪ ਦੇ ਕਾਰਜ ਬਹੁਤ ਨੇ। ਸੋ ਹੁਣ ਪਤਾ ਨਹੀਂ ਬਿਹਾਈਂਡ ਦੀ ਸੀਨ ਆਇਆ ਇੰਟਰਨੈਸ਼ਨਲ ਪ੍ਰੈਸ਼ਰ ਹੈਗਾ ਜਾਂ ਹੋਰ ਕੋਈ ਕਿਸਮ ਦੇ ਪ੍ਰੈਸ਼ਰ ਉਹਨਾਂ ਤੇ ਹੈਗੇ ਆ ਵੀ ਉਹ ਜਿਹੜਾ ਡਿਲੇ ਟੈਕਟਿਕਸ ਆ ਉਹ ਵਰਤਿਆ ਜਾ ਰਿਹਾ। ਪਰ ਜਿਹੜੇ ਸੁਚੇਤ ਵਿਦਿਆਰਥੀ ਨੇ ਜਾਂ ਪੋਲੀਟੀਕਲ ਐਕਟਿਵਿਸਟ ਨੇ ਉਹ ਇਹਨਾਂ ਦਾ ਵਿਰੋਧ ਕਰ ਰਹੇ ਹੈਗੇ ਆ ਵੀ ਤੁਸੀਂ ਜਿਹੜਾ ਇੱਕ ਕਮੇਟੀ ਬਣਾ ਕੇ ਕਨਸਟੀਟਿਊਸ਼ਨ ਰਿਫਾਰਮ ਬਾਰੇ ਸਹਿਮਤੀ ਲੈ ਲਈ ਜਾਵੇ, ਸੋ ਉਸ ਰਿਫਾਰਮਸ ਨੂੰ ਲਾਗੂ ਕਰਨ ਤੋਂ ਬਾਅਦ ਹੈਗਾ ਜਿਹੜੀਆਂ ਇਲੈਕਸ਼ਨਾਂ ਕਰਾ ਦਿੱਤੀਆਂ ਜਾਣ।
ਹੂੰ
ਸੋ ਇਹ ਡਿਬੈਕਲ ਆ ਜਿਹੜਾ ਇੱਥੇ ਸ਼ੁਰੂ ਹੋ ਰਿਹਾ ਹੈਗਾ। ਸੋ ਆਇਆ ਹੁਣ ਇਹ ਨਾ ਹੋਵੇ ਵੀ ਵਿਦਿਆਰਥੀ ਇਸ ਇੰਟਰਮ ਗਵਰਨਮੈਂਟ ਨੂੰ ਵੀ ਜਿਹੜਾ ਗੱਦੀਓਂ ਲਾਹ ਦੇਣ, ਸੋ ਇਸ ਕਿਸਮ ਦਾ ਖਤਰਾ ਪੈਦਾ ਹੋ ਰਿਹਾ ਹੈਗਾ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਕੁਝ ਇਸ ਦੇ ਵਿੱਚ ਆਉਣ ਵਾਲੇ ਸਮੇਂ 'ਚ ਹੁੰਦਾ ਹੈ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਤੁਸੀਂ ਸਾਨੂੰ ਕਾਲ ਕਰਕੇ ਫੀਡਬੈਕ ਦੇ ਸਕਦੇ ਹੋ। ਸਾਡਾ ਸਟੂਡੀਓ ਦਾ ਨੰਬਰ ਹੈ ਜ਼ੀਰੋ ਇੱਕ ਦੋ ਇੱਕ ਪੰਜ ਪੰਜ ਇੱਕ ਇੱਕ ਜ਼ੀਰੋ ਜ਼ੀਰੋ ਇੱਕ। ਅਖੀਰ ਦੇ ਵਿੱਚ ਸਰਦਾਰ ਅਵਤਾਰ ਸਿੰਘ ਹੋਣਾ ਧੰਨਵਾਦ ਕਰਦੇ ਹਾਂ, ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।